ਤਾਂ ਇਹਦੇ ਨਾਲ ਹੀ ਆਪਾਂ ਗੱਲਬਾਤ ਨੂੰ ਹੋਰ ਥੋੜ੍ਹਾ ਜਿਹਾ ਤੋਰ ਲਈਏ ਮਿੰਟੂ ਜੀ। ਉਧਰਲੇ ਪਾਸੇ ਤੋਂ ਆਮ ਆਦਮੀ ਪਾਰਟੀ ਦੇ ਜਿਹੜੇ ਐਮਐਲਏ ਨੇ ਗੱਜਣ ਮਾਜਰਾ ਜੀ, ਉਹਨਾਂ ਦੀ ਚਰਚਾ ਤਾਂ ਵੈਸੇ ਪੂਰੀ ਹੋ ਰਹੀ ਹੈ ਇਸ ਵੇਲੇ, ਸ਼ਾਹੀ ਇਲਾਜ ਉਹਨਾਂ ਨੂੰ ਮਿਲਦਾ ਪਿਆ ਜੀ। ਕਹਿੰਦੇ ਕਿ ਉਹਦੇ ਵਾਸਤੇ ਵੀ ਸਕੀਮਾਂ ਲੱਗ ਰਹੀਆਂ ਨੇ ਮਿੰਟੂ ਜੀ। ਹੁਣ ਕਹਿੰਦੇ ਕਿ ਬਈ ਹਾਲੇ ਹੋਰ ਕੋਈ ਜੁਗਤ ਲਾਉਣੀ ਆ, ਹੁਣ ਪੈਨਲ ਪੁਨਲ ਬਣਾਉਣਾ ਡਾਕਟਰਾਂ ਦਾ, ਕੁਝ ਸਮਥਿੰਗ ਇਸ ਤਰ੍ਹਾਂ ਦੇ ਨਾਲ ਕਹਿੰਦੇ ਕਿ।
ਨਹੀਂ, ਬੜਾ ਸਿੰਪਲ ਫੰਡਾ ਹੈ। ਅਨਸਾਰੀ ਇੱਥੇ ਸੀਗਾ।
ਜੀ।
ਅਨਸਾਰੀ ਨੂੰ ਪੰਜਾਬ ਕਾਂਗਰਸ ਦੀ ਜਿਹੜੀ ਗਵਰਨਮੈਂਟ ਸੀਗੀ, ਉਹ ਇੱਕੋ ਗੱਲ ਕਹਿੰਦੀ ਸੀ, ਅਨਸਾਰੀ ਤੇ ਬਈ ਚੱਲ ਫਿਰ ਨਹੀਂ ਸਕਦਾ, ਇਹ ਤੇ ਡਿਊਟੀਓਂ ਬਾਹਰ ਨਿਕਲਿਆ ਡਿੱਗ ਪਾਏਗਾ, ਇਹਦੀ ਤੇ ਬਹੁਤ ਮੰਦੀ ਹਾਲਤ ਆ, ਸਫ਼ਰ ਕਰਨ ਦੇ ਕਾਬਿਲ ਨਹੀਂ ਹੈ।
ਜੀ।
ਹੁਣ ਯੋਗੀ ਬਾਬਾ ਕਹਿੰਦਾ ਕਹਿੰਦਾ ਨਹੀਂ ਮੈਂ ਲਿਆਉਣਾ ਹੀ ਲਿਆਉਣਾ।
ਜੀ।
ਉਹ ਵੀ ਜਿੱਦੀ ਕਿਸਮ, ਤੁਹਾਨੂੰ ਪਤਾ ਹੈ ਉਹ ਜਿੱਦੀ ਕਿਸਮ ਦੇ ਨੇ। ਉਹਨਾਂ ਨੇ ਕੀ ਕਿਹਾ? ਉਹਨਾਂ ਨੇ ਆਖਿਆ ਜੀ ਪੀਜੀਆਈ ਤੋਂ ਫਿਰ ਆਪਾਂ ਕਰਵਾ ਲੈਂਦੇ ਹਾਂ, ਮੈਡੀਕਲ ਕਰਵਾ ਲੈਂਦੇ ਹਾਂ। ਪੀਜੀਆਈ ਵਾਲੇ ਤੁਹਾਨੂੰ ਪਤਾ ਹੀ ਆ, ਉਹਨਾਂ ਨੇ ਬਣਾ ਕੇ ਰਿਪੋਰਟ, ਉਹਨਾਂ ਆਖਿਆ ਜਿੱਥੇ ਮਰਜ਼ੀ ਲਈ ਫਿਰੋ।
ਓਹੋ, ਅੱਛਾ ਜੀ।
ਅਨਸਾਰੀ ਘੁੰਮਦਾ ਘੁੰਮਾਉਂਦਾ ਉੱਥੇ ਚਲੇ ਗਿਆ। ਚਲੋ ਸਫ਼ਰ ਤੈਅ ਕਰਕੇ ਗਿਆ ਯੂਪੀ ਤੋਂ ਪੰਜਾਬ ਦਾ, ਆ ਪੰਜਾਬ ਤੋਂ ਯੂਪੀ ਦਾ, ਤੇ ਉੱਥੇ ਜਾ ਕੇ ਜ਼ਿੰਦਗੀ ਦਾ ਹੀ ਸਫ਼ਰ ਖਤਮ ਹੋ ਗਿਆ। ਹੁਣ ਗੱਲ ਤੇ ਇਹ ਹੈ ਕਿ ਦੇਖੋ, ਇੱਕ ਸਰਪੰਚ ਨੂੰ ਲੋਕ ਘੇਰ ਲੈਣ ਕਿ ਬਈ ਟਾਈਲਾਂ ਜਾਂ ਇੱਟਾਂ ਟੁੱਟੀਆਂ ਭੱਜੀਆਂ ਪਿੱਲੀਆਂ ਤੂੰ ਲਾਤੀਆਂ, ਬਈ ਨਾਲੀਆਂ ਦਾ ਸੀਮੈਂਟ ਜਿਹੜਾ ਠੀਕ ਨਹੀਂ ਆਇਆ ਕੁਝ ਪੰਚਾਇਤ ਮੈਂਬਰ ਨੂੰ, ਤੇ ਅਖੀਰ ਉੱਥੇ ਕੋਈ ਨੰਬਰਦਾਰ ਆ ਜਾਵੇ, ਉਹ ਕਹੇ ਵੀ ਮੈਂ ਨਿਬੇੜਦਾ, ਇਹ ਜਾਂਚ ਪੜਤਾਲ ਸਰਪੰਚ ਹੀ ਕਰ ਦੂਗਾ, ਆਪਾਂ ਜਾਂਚ ਪੜਤਾਲ ਸਰਪੰਚ ਦੇ ਹਵਾਲੇ ਕਰ ਦਈਏ। ਹੁਣ ਸਰਪੰਚ ਨੂੰ ਤੇ ਘੇਰੀ ਖੜੇ ਨੇ ਲੋਕ, ਤੇ ਨੰਬਰਦਾਰ ਸਾਹਿਬ ਆ ਕੇ ਕਹਿੰਦੇ ਕਿ ਸਰਪੰਚ ਸਾਹਿਬ ਹੀ ਜਿਹੜੇ ਉਹ ਜਾਂਚ ਕਰਨਗੇ। ਦੱਸੋ ਕੀ ਜਾਂਚ ਹੋਊਗੀ? ਨਿਕਲੂ ਕੋਈ ਤਿਲਾਂ ਚੋਂ ਤੇਲ? ਬਈ ਪੈਨਲ ਕਿੱਥੋਂ ਦਾ? ਰਜਿੰਦਰਾ ਹਸਪਤਾਲ ਦਾ। ਰਜਿੰਦਰਾ ਹਸਪਤਾਲ 'ਚ ਹੀ ਇਲਾਜ ਚੱਲ ਰਿਹਾ। ਰਜਿੰਦਰਾ ਹਸਪਤਾਲ 'ਚ ਹੀ ਕਥਿਤ ਤੌਰ ਤੇ ਦੋਸ਼ ਹੈ ਕਿ ਤੁਸੀਂ VIP Treatment ਦੇ ਰਹੇ ਹੋ। ਰਜਿੰਦਰਾ ਹਸਪਤਾਲ ਦਾ ਪ੍ਰਸ਼ਾਸਨ ਉਸ ਵਾਰਡ ਦੇ ਨੇੜੇ ਕਿਸੇ ਬੰਦੇ ਨੂੰ ਫਟਕਣ ਨਹੀਂ ਦੇ ਰਿਹਾ, ਤੇ ਉਹੀ ਪੈਨਲ ਬਣਾ ਕੇ ਹੁਣ ਕਹਿਣਗੇ ਜੀ ਕਿ ਗੱਜਣ ਮਾਜਰਾ ਮੈਡੀਕਲੀ ਅਨਫਿਟ ਨੇ, ਉਹਨਾਂ ਨੂੰ ਇਲਾਜ ਦੀ ਜ਼ਰੂਰਤ ਹੈ। ਹੋ ਗਿਆ ਫੈਸਲਾ, that's it. Gajjan Majra ਨੇ ਤੇ ਅੱਗੇ ਕਾਨੂੰਨੀ ਤੌਰ ਤੇ ਰਾਹਤ ਲੈਣ ਵਾਸਤੇ ਮੈਨੂੰ ਇੱਕ ਗੱਲ ਦਾ ਜਵਾਬ ਦੇਣਾ, ਪਰ ਜਵਾਬ ਦੇਣਾ ਕਿੰਨੇ ਮੋਇਆਂ ਨੇ, ਪਰ ਇਹ ਜੇ ਦੇਣਾ ਚਾਹਣ ਸਰਕਾਰ ਵਾਲੇ, ਗੱਲ ਇਹ ਆ ਕਿ ਗੱਜਣ ਮਾਜਰਾ ਨੇ ਕੁਝ ਦਿਨ ਪਹਿਲਾਂ ਇੱਕ ਪਟੀਸ਼ਨ ਫਾਈਲ ਕੀਤੀ ਸੀ ਕਿ ਮੈਨੂੰ ਚੋਣ ਪ੍ਰਚਾਰ ਵਾਸਤੇ ਰਿਹਾਈ ਦਿੱਤੀ ਜਾਵੇ। ਤੁਸੀਂ ਇਹ ਵੇਖੋ ਕਿ ਇੱਕ ਪਾਸੇ ਤੇ ਉਹ ਹਸਪਤਾਲ 'ਚ ਪਿਆ, ਦੂਜੇ ਪਾਸੇ ਉਹ ਜਾ ਕੇ ਕੋਰਟ ਦੇ ਵਿੱਚ ਰਿਹਾਈ ਮੰਗ ਰਿਹਾ।
ਤੇ ਬਈ ਜੇ ਮੰਨ ਲਓ ਅਨਫਿਟ ਆ ਤੇ ਕੀ ਉਹਨੇ ਹਸਪਤਾਲ ਦੇ ਬੈੱਡ ਤੇ ਪ੍ਰਚਾਰ ਕਰਨਾ ਸੀ ਕਿ ਬੈੱਡ ਤੇ ਪਿਆ ਹਸਪਤਾਲ ਦੇ ਵਿੱਚ ਤੇ ਉਹ ਲੋਕਾਂ 'ਚ ਜਾ ਕੇ ਉਦਾਂ ਹੀ ਪ੍ਰਚਾਰ ਕਰੂਗਾ? ਇਸ ਤੋਂ ਪਹਿਲਾਂ ਆਪਾਂ ਹੀ ਫੜਿਆ ਸੀਗਾ ਕਿ ਇਹ ਬਿਨਾਂ ਇਜਾਜ਼ਤ ਤੋਂ ਕੈਨੇਡਾ ਪਹੁੰਚ ਗਏ ਸਨ ਚੱਲਦੇ ਕੇਸ 'ਚ। ਅਸੀਂ ਉਹਦੇ ਖੁਲਾਸੇ ਕੀਤੇ, ਇਹਨਾਂ ਨੂੰ ਚੈਲੰਜ ਕੀਤਾ। ਮੈਂ ਇੱਕ ਕੈਨੇਡਾ ਦੇ ਰੇਡੀਓ ਤੇ ਸਰੀ ਸਰੀ 'ਚ ਰਹਿ ਰਹੇ ਸੀ, ਉੱਥੇ ਜਾ ਕੇ ਵੀ ਅਨਾਉਂਸ ਕੀਤਾ ਕਿ ਆਓ ਬਰਾਬਰ।
ਉੱਥੇ ਇੱਕ ਇੰਟਰਵਿਊ ਵੀ ਕੀਤੀ ਸੀ ਇਹਨਾਂ ਨੇ ਲੋਕਲ ਮੀਡੀਆ ਨਾਲ ਉੱਥੋਂ ਦੇ ਨਾਲ।
ਹਾਂ, ਮੈਂ ਕਿਹਾ ਸੀਗਾ ਉੱਥੇ ਇੱਕ ਰੇਡੀਓ ਸਟੇਸ਼ਨ ਤੇ ਕਿ ਆਓ ਗੱਲ ਕਰ ਲਓ ਮੇਰੇ ਨਾਲ, ਤੁਹਾਡੇ ਕੋਲ ਜੇ ਦਸਤਾਵੇਜ਼ ਹੈਗੇ ਤੇ ਲਿਆਓ ਪੇਸ਼ ਕਰੋ। ਤੇ ਇਹਨਾਂ ਨੇ ਤਾਂ ਤੁਹਾਡੇ ਸਾਹਮਣੇ ਪੇਸ਼ਕਸ਼ ਵੀ ਕਰ ਦਿੱਤੀ ਸੀ ਕਿ ਛੱਡੋ ਖਹਿੜਾ। ਅਸੀਂ ਆਖਿਆ ਕਿ ਇਹ ਇੱਥੇ ਗੋਟੀਆਂ ਫਿੱਟ ਨਹੀਂ ਜਾਣੀਆਂ। ਸੋ ਗੱਲ ਇਹ ਆ ਕਿ ਵਾਰ-ਵਾਰ ਵਾਰ-ਵਾਰ ਇਸ ਤਰ੍ਹਾਂ ਦੀਆਂ ਚੀਜ਼ਾਂ ਸਾਹਮਣੇ ਆ ਰਹੀਆਂ ਕਿ ਇੱਕ ਬੰਦਾ ਪਟੀਸ਼ਨ 'ਚ ਇਹ ਕਹਿ ਰਿਹਾ ਕਿ ਮੈਂ ਪ੍ਰਚਾਰ ਕਰਨਾ ਹੈ, ਤੇ ਦੂਜੇ ਪਾਸੇ ਉਹ ਕਹਿੰਦਾ ਜੀ ਨਹੀਂ ਨਹੀਂ ਮੈਂ ਤੇ ਇੰਨਾ ਜ਼ਿਆਦਾ ਬਿਮਾਰ ਹੈ ਕਿ ਮੈਨੂੰ ਏਸੀ ਦੀ ਜ਼ਰੂਰਤ ਹੈ, ਮੈਨੂੰ ਮਤਲਬ ਕਿ ਇੱਕ ਕਹਿ ਲਓ ਬਹੁਤ ਵੱਡੇ ਵਾਰਡ ਦੇ ਵਿੱਚ ਪਰਮਾਨੈਂਟਲੀ ਇਲਾਜ ਦੀ ਜ਼ਰੂਰਤ ਹੈ। ਸਮਝ ਤੋਂ ਬਾਹਰ ਹੈ। ਉਤੋਂ ਪੈਨਲ ਕਹਿੰਦੇ ਜੀ ਰਜਿੰਦਰਾ ਹਸਪਤਾਲ ਦਾ ਹੀ ਹੈ, ਬਸ ਹੋ ਗਿਆ ਫੈਸਲਾ।
ਉਹ ਤਾਂ ਕਹਿੰਦੇ ਹੋਣਗੇ ਕਿ ਮੈਂ ਤਾਂ ਪਹਿਲਾਂ ਹੀ ਲੇਟ ਹੋ ਗਿਆ, ਮੈਨੂੰ ਪਤਾ ਹੀ ਨਹੀਂ ਲੱਗਿਆ ਮੈਨੂੰ ਇੰਨੀ ਭੈੜੀ ਬਿਮਾਰੀ ਸੀਗੀ ਜੀ, ਇਹ ਤਾਂ ਹੁਣ ਹਾਂ ਹੁਣ ਮੌਕਾ ਮੇਰੇ ਤੇ।
ਜੀ ਜੀ ਹਾਂ, ਬਸ ਇਹੀ ਹੈ। ਜਿੱਦਣ ਇਹ ਬਾਹਰ ਆ ਗਏ ਬਸ ਵੇਖਿਓ ਇਹਨਾਂ ਨੇ ਹਿਰਨਾਂ ਵਾਂਗੂ ਚੁੰਗੀਆਂ ਭਰਦੇ ਫਿਰਨਾ। ਇਹ ਅਕਸਰ ਹੀ ਆਪਾਂ ਦੇਖਿਆ, ਸੋਨੀ ਨੂੰ ਫੜਿਆ ਤੇ ਉਹ ਕਹਿੰਦਾ ਜੀ ਮੇਰਾ ਦਿਲ ਗਿਆ, ਹਾਏ ਮੇਰਾ ਦਿਲ, ਹਾਏ ਮੇਰਾ ਦਿਲ। ਜੇ ਕਿਸੇ ਹੋਰ ਨੂੰ ਫੜਦੇ ਆ, ਹਾਏ ਮੇਰਾ ਦਿਲ, ਮੇਰੇ ਸੀਨੇ 'ਚ।
ਉਹ ਤੋਂ ਬਾਹਰ
ਮੈਂ ਕਿਹਾ ਇਹਨਾਂ ਦੇ ਸੀਨੇ ਦਾ ਦਰਦ ਹੀ ਨਹੀਂ ਠੀਕ ਹੁੰਦਾ, ਬਾਹਰ ਘੋੜੇ ਵਰਗੇ ਭੱਜੇ ਫਿਰਦੇ ਨੇ।
ਹਾਂ ਉਹ ਤੋਂ ਬਾਰਾਂ ਮੈਨੂੰ ਲੱਗਦਾ ਕਿ ਦਿਲ ਦੀ ਸੁਣਦੇ ਵੀ ਕਿ ਨਹੀਂ ਸੁਣਦੇ ਉਹ ਨਹੀਂ ਪਤਾ ਆਪਾਂ ਨੂੰ ਜੀ।
ਹਾਂਜੀ ਹਾਂਜੀ, ਨਹੀਂ ਮੋਦੀ ਕੀ ਮਨ ਕੀ ਬਾਤ ਸੁਣ ਲੈਣ ਫਿਰ।
ਹਾਂ, ਇਹ ਵੀ ਗੱਲ ਹੈ, ਠੀਕ ਹੈ ਤੁਹਾਡੀ ਜੀ। ਤੇ।